ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹੀ ਦਸਵੀਂ ਕਬੀਓ ਬਾਜ ਮੇਂ ਤੀਜੋ ਪਈ ਅਮਰੀ ਕਰੋ ਹਾ ਦੇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮੜੈ ਹਮਾਰਾ ਆਪਣਾ ਜਨ ਕਰੋ ਪ੍ਰਤਿਪਾਰਾ ਅਮਰੇ ਦੁਸ ਬੈਤ ਮੁਕਾਵੋ ਆਪ ਹਾ ਦੇ ਮੋਹਿ ਬਚਾਵੋ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਚਾਣ ਜੀ ਕਰਦੇ ਕਰੀਏ ਸਭੈਣ ਕੋ ਆਜ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੀ ਪਿਆਸਾ तुम्हें छाड़ के वरनते हो जो भर चांस तुम पे पाऊं सेवक सिक हमारे तारिए चुंचु सतर हमारे मारिए आब हादे मुझे वरिए मरण काल कत रसन वरिए हो जो सदा हमारे बच्चा श्रेष्ठ जो कहिए वरचा राखले में रखने हारे साहिब संत सहाय प्यारे दीन बन हिंदुस्तान के हम तात मोह परी चतुर्दशकंता काल पे ब्रह्म अवतारा काल पे शुभ जीव अवतारा काल पे कृप सम प्रकाश सकल काल का की का आत्मासा ਜਮਨ ਕਾਲ ਜੋ ਹੋ ਗਈ ਸਭ ਕੀ ਉਹ ਬੇਦਰਾ ਬ੍ਰਹਮਾ ਜੋਤੀ ਜੋ ਜਮਨ ਕਾਲ ਸਭ ਲੋਕ ਸਵਾਰਣ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਕਤ ਬਨਾਇਓ ਦੇਵਤਾ ਜਿਛ ਨੇ ਉਜਾਇਓ ਆਦੰਤੇ ਕੇਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਜਿਸਹਿ ਕੋ ਹਮਾਰੇ ਸਕਲ ਪ੍ਰਜਾ ਜਿਨੀਆਂ ਪਸਵਾਰੇ ਸਿਵਕਣ ਕੋ ਸਿਵ ਗੁਣ ਸੁਭਦੀਓ ਸਗਰੰ ਕੋ ਪਰਮਹੰਮਤ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਣ ਚਿੰਟੀ ਤੇ ਕੁੰਚਰੇ ਸੁਲਾ ਸਭ ਪਰ ਕਿਰਪਾ ਦਿਸਕਰ ਫੁਲਾ संतों दुख पाए ते दुख सुख पाए साधन के सुख ही एक एक कर बड़ बड़ की पीर पहचानें कट कट के बढ़ बढ़ती जाने जब रख करा कर तारा परजा तरत दब दे हे अपारा जब करते करत हो कब हो तुम मिल दे तर सबیتے बरस अवतार आपे अपने भूरी उचारे तुम सभी तेरा تنरण ज्ञानक पीर पेरे पेर हरियालम ਨਿਰੰਕਾਰ ਨਮਕਾਰ ਨਿਰਲੰਬੇ ਆਦਿ ਨੀਲ ਨਾਦੇਯ ਸੰਭ ਤਾਕਾ ਮੂੜੁ ਚਾਰਤ ਬੇਦਾ ਜਾ ਕੋ ਪੇਵਨ ਭਾਵਦ ਬੇਦਾ ਤਾਕੋ ਕਿਰਪਾ ਹਿਨ ਨਮਾਨਤ ਮਹਾਮੁਣਿ ਕਛੁ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸਭ ਨਿਰੰਕਾਰ ਕਾ ਛਿਣਤ ਨਹਿ ਤੇਵ ਯਾਪਿ ਆਪਣੀ ਬੁਧ ਹੈ ਜੇ ਤੀ ਵਰਨਤ ਭਿੰਨ ਭਿੰਨ ਤਹ ਦੇਤੀ ਤੁਮਰਾ ਲਖਣ ਜਾਇ ਪਸਾਰਾ ਕਹਿ ਸਜਾ ਪ੍ਰਥਮ ਸੰਸਾਰਾ ਏਕ ਰੂਪਨੂਪ ਸਰੂਪ ਪਰੰਕ ਪਉਰਾਵ ਕਹੀ ਪੂਪਾ अंडजेरे से तरकी न्यूज़पुर कान बहुरै दिन कहू हुला जा है बैठा कौ सिंद पे संकेत केठा सगरी सिद्ध का है चंबवारजगार स्वरूप श्याम बाबरछा मेरी तुम करो सिख बार सिख संगरो दुशरथ और भरत पाता सकल मलेश करो ऋण काता जे तुत्सा सरनी परतिन कह दे सदक तो हा मरे पुरखे न पग भरे तिहारे तिनके तुम संकट सब उतारे जो कुल को एक भारत है ताके काल निकट न है ਰਚਾ ਹੋਇ ਤਾ ਸਬ ਕਾਲਾ ਦੂਸਰੇ ਇਸਰੇ ਤਤ ਕਾਲਾ ਕਿਰਪਾ ਦੇ ਸੰਝਾਣੇ ਹਰ ਹੋ ਤਾ ਕੇ ਤਾਪ ਤੁਨ ਕਮੋ ਹਰੋ ਮੇਰੇ ਦਿਸ ਅਧਿਕਰਮੋ ਸਬ ਹੋਏ ਜਿਸ ਸੁਸਾਸ ਸਕੀਨਾ ਕੋ ਇਕ ਬਾਰ ਜੇ ਤੁਮ ਸਬਾਰਾ ਕਾਲ ਪਾਸਤੇ ਤਾਏ ਉਬਾਰਾ ਜਿੰਨਰ ਨਾਮ ਪਿਆਰੋ ਗਹਾ ਦਾਰੇ ਦਸਦੋ ਉਤੇ ਰਹਾ ਖੜ ਕੇ ਤੇ ਮੈਂ ਸਰਨ ਤੇ ਹਾਰੀ ਆਪਹਾ ਦਿਲ ਹੋ ਬਾਰੇ ਸਰਬ ਠੋਰਮ ਹੋ ਸਵਾਹਿ ਦਿਸਦੋਗ ਤਿਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ